ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪਰਸ਼ੋਤਮ ਲਾਲਾ ਜੀ, ਪਿੰਡ ਧਾਮਾ, ਜ਼ਿਲ੍ਹਾ ਕਪੂਰਥਲਾ ਵਾ ਜੀ।
ਕੀ ਗੱਲ ਕੀ ਹੋਈ ਅੱਜ ਹਸਪੀਟਲ ਤੁਸੀਂ ਖੜੇ ਪਏ ਆ?
ਇਹ ਸਵੇਰੇ ਬੱਚੇ ਨਾ 5 ਵਜੇ ਦੇ ਹਸਪੀਟਲ ਆਏ ਪਏ ਆ। ਬੇਟੇ ਦੇ ਪੱਥਰੀ ਸੀਗੀ, ਦਰਦ ਹੁੰਦੀ ਸੀਗੀ, ਸਕੈਨ ਕਰਾਉਣ ਆਏ ਸੀਗੇ ਤੇ ਸਵੇਰੇ ਉਸ ਟਾਈਮ ਕੋਈ ਪਰਚੀ ਨਹੀਂ, ਕੋਈ ਕੁਝ ਨਹੀਂ ਸੀਗਾ। ਬੱਚਿਆਂ ਨੇ ਮੋਟਰਸਾਈਕਲ ਖੜਾ ਕੀਤਾ ਉੱਥੇ ਤੇ ਆਪ ਉਹਨਾਂ ਨੇ ਪਰਚੀ ਪੁਰਚੀ ਲੈ ਕੇ ਤੇ ਸਕੈਨ ਕਰਾਉਣ ਲੱਗ ਪਏ ਆ। ਤੇ ਦੋ ਵਾਰੀ ਬੇਟੀ ਗਈ ਮੋਟਰਸਾਈਕਲ ਵੇਖਣ ਤੇ ਦੋ ਵਾਰੀ ਉਹਨਾਂ ਮੋਟਰਸਾਈਕਲ ਸੀਗਾ ਤੇ ਮੋਟਰਸਾਈਕਲ ਸੀਗਾ ਉੱਥੇ ਖੜੋਤਾ। ਤੀਜੀ ਵਾਰੀ ਵੇਖਣ ਆਈ ਤੇ ਮੋਟਰਸਾਈਕਲ ਹੈ ਨਹੀਂ। ਅਸੀਂ ਆਣ ਕੇ ਮੈਂ ਦਰਖਾਸਤ ਦਿੱਤੀ ਆ।
ਨਹੀਂ ਤੇ ਤੁਸੀਂ ਪਰਚੀ ਕਟਵਾਈ ਪਈ ਸੀ?
ਨਹੀਂ, ਪਰਚੀ ਨਹੀਂ ਕਟਾਈ, ਪਰਚੀ ਵਾਲੇ ਤੇ ਬੰਦੇ ਹੈ ਨਹੀਂ ਸੀ ਉਸ ਵੇਲੇ।
ਹਾਂ।
5 ਵਜੇ ਤੇ ਬੰਦਾ ਹੀ ਕੋਈ ਨਹੀਂ ਸੀਗਾ। ਇਹ 9 ਵਜੇ ਆਏ ਆ ਤੇ 10 ਵਜੇ, 10:30 ਵਜੇ ਤੋਂ ਲੈ ਕੇ ਤੇ 11:15 ਦੇ ਵਿੱਚ ਵਿੱਚ ਮੋਟਰਸਾਈਕਲ ਚੁੱਕਿਆ ਗਿਆ। ਤੇ ਅਸੀਂ ਪਰਚਾ ਉੱਥੇ ਲਿਖਾ ਕੇ ਆਏ ਆ, ਦਰਖਾਸਤ ਦਿੱਤੀ ਆ ਤੇ ਉਦੋਂ ਬਾਅਦ ਅਸੀਂ ਇੱਥੇ ਆਏ ਆ। ਅਸੀਂ ਇਹਨਾਂ ਨੂੰ ਪੁੱਛਿਆ ਸਟੈਂਡ ਵਾਲਿਆਂ ਨੂੰ ਵੀ ਅਸੀਂ ਇਹ ਮਤਲਬ ਕਿ ਕਲਿੱਪ ਕਢਾਉਣੀ ਆ। ਉਹਨਾਂ ਨੇ ਸਾਡੇ ਕੋਲ ਕਹਿੰਦੇ ਤੁਸੀਂ ਐਸਐਮਓ ਕੋਲ ਜਾਓ, ਉੱਥੇ ਤੁਹਾਨੂੰ ਪਰਮਿਸ਼ਨ ਦਊਗਾ ਤੇ ਫਿਰ ਨਿਕਲਣੀ ਆ। ਅਸੀਂ ਇੱਥੇ ਆਏ ਦਫ਼ਤਰ ਦੇ ਕੋਲ ਐਸਐਮਓ ਕੋਲ ਤਾਂ ਮੈਡਮ ਤਾਂ ਨਹੀਂ ਮਿਲੀ, ਤਾਂ ਕੋਈ ਬੰਦਾ ਸੀਗਾ ਇੱਥੇ, ਉਹ ਕਹਿੰਦਾ ਸੀ ਮੈਂ ਪਰਮਿਸ਼ਨ ਤੋਂ ਬਗੈਰ ਖੋਲ੍ਹ ਨਹੀਂ ਸਕਦੇ ਤੇ ਪੁਲਿਸ ਵਾਲੇ ਆਉਣਗੇ ਤਾਂ ਅਸੀਂ ਫੇਰ ਖੋਲ੍ਹਣੀ ਆ।
ਅੱਛਾ।
ਤੇ ਫਿਰ ਅਸੀਂ ਪਿੱਛੇ ਗਏ ਜਿੱਥੇ ਸੀਗਾ ਮੋਟਰਸਾਈਕਲ ਖੜੋਤਾ, ਉੱਥੇ ਉਹਨਾਂ ਨਾਲ ਰਿਕਵੈਸਟ ਕੀਤੀ ਵੀ ਸਾਡਾ ਮੋਟਰਸਾਈਕਲ ਇੱਦਾਂ ਦਾ ਚੋਰੀ ਹੋ ਗਿਆ ਵਾ, ਤੁਸੀਂ ਸਾਨੂੰ ਕਲਿੱਪ ਦਿਖਾ ਦਿਓ। ਉਹਨਾਂ ਨੇ ਕਲਿੱਪ ਕੱਢ ਕੇ ਦਿੱਤੀ, ਵਿੱਚ ਦੋ ਬੰਦੇ ਆ ਜਿਹੜੇ ਮੋਟਰਸਾਈਕਲ ਚੁਕਾਉਂਦੇ ਆ, ਇੱਕ ਤਾਂ ਆਟੋ ਵਾਲਾ ਵਾ, ਇੱਕ ਜਿਹੜਾ ਵਾ ਇਹ ਸਟੈਂਡ ਦੇ ਬੰਦਾ ਕੰਮ ਕਰਦਾ ਨਾ, ਇੱਕ ਉਹਨਾਂ ਦਾ ਬੰਦਾ ਵਾ। ਤੇ ਜਿਹੜਾ ਤੀਜਾ ਬੰਦਾ ਮੋਟਰਸਾਈਕਲ ਉਹਨਾਂ ਨੂੰ ਚੰਗੀ ਤਰ੍ਹਾਂ ਵਾਕਫ ਆ ਉਹਨਾਂ ਦਾ, ਤੇ ਮਤਲਬ ਉਹਨਾਂ ਨਾਲ ਗੱਲਬਾਤ ਕੀਤੀ ਆ, ਫਿਰ ਮੋਟਰਸਾਈਕਲ ਗਿਆ ਜੀ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਇਹਨਾਂ ਦੀ ਮਿਲੀ ਭੁਗਤ ਦੇ ਨਾਲ ਜਿਹੜੇ ਚੋਰੀ ਦੀ ਵਾਰਦਾਤਾਂ ਹੁੰਦੀ ਆ ਵਾ।
ਬਿਲਕੁਲ ਜੀ, ਬਿਲਕੁਲ। ਮੇਰੇ ਹਿਸਾਬ ਨਾਲ ਤਾਂ ਜੀ ਇਹ ਫੋਨ ਕਰਕੇ ਸਾਦੇ ਆ ਬੰਦੇ ਵੀ ਆਹ ਜਿਹੜਾ ਮੋਟਰਸਾਈਕਲ ਲੱਗਾ ਬਗੈਰ ਪਰਚੀ ਤੋਂ ਖੜੋਤਾ ਵਾ ਤੇ ਆਣ ਕੇ ਮੋਟਰਸਾਈਕਲ ਚੁੱਕ ਜਾਓ।
ਪਰਚੀ ਦਾ ਕਿੱਦਾਂ ਪਤਾ ਲੱਗਦਾ ਵੀ ਬਗੈਰ ਪਰਚੀ ਤੋਂ ਲੱਗਾ?
ਹਾਂਜੀ,
ਪਰਚੀ ਦਾ ਕਿੱਦਾਂ ਪਤਾ ਲੱਗਦਾ ਬਗੈਰ ਪਰਚੀ ਤੋਂ ਲੱਗਾ?
ਇਹਨਾਂ ਬੰਦਿਆਂ ਨੂੰ ਪਤਾ ਹੁੰਦਾ ਜੀ, ਜਿਨ੍ਹਾਂ ਨੇ ਆਣ ਕੇ ਪਰਚੀਆਂ ਨਹੀਂ ਕੱਟੀਆਂ, ਜਿਨ੍ਹਾਂ ਨੇ ਪਤਾ ਵੀ ਸਾਡੀਆਂ ਪਰਚੀਆਂ ਇੰਨੀਆਂ ਖੜੋ ਗਈਆਂ, ਇੰਨੇ ਦੇ ਮੋਟਰਸਾਈਕਲ ਖੜੇ ਆ ਤੇ ਬਾਕੀ ਜਿਹੜੇ ਬਗੈਰ ਪਰਚੀ ਤੋਂ ਆ।
ਮਤਲਬ ਕਿ ਕਹਿ ਲਓ ਕਿ ਮਿਲੀ ਭੁਗਤ ਵਾ।
ਬਿਲਕੁਲ ਜੀ, ਮਿਲੀ ਭੁਗਤ ਆ ਇਹਨਾਂ ਦੀ।
ਤਾਂ ਹਸਪੀਟਲ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕਿੱਦਾਂ ਦੇ ਦੇ?
ਇਹ ਹਸਪੀਟਲ ਦੀ ਜ਼ਿੰਮੇਵਾਰੀ ਪੂਰੀ ਬਣਦੀ ਹੈ ਜੀ, ਮਤਲਬ ਕਿ ਸਾਡੇ ਕੋਲ ਇਹਦੇ ਮਤਲਬ ਕਿ ਜਨਤਾ ਆਉਂਦੀ ਆ, ਹਾਂਜੀ, ਤੇ ਅਸੀਂ ਇਹਨਾਂ ਦੀ ਜਿਹੜੀ ਜਨਤਾ ਆਉਂਦੀ ਆ ਉਹਨਾਂ ਦਾ ਵੀ ਕੁਛ ਮਤਲਬ ਕਿ ਪੂਰਾ ਇੰਤਜ਼ਾਮ ਕਰੀਏ।
ਤੇ ਕਹਿ ਲਓ ਕਿ ਕਿਤੇ ਨਾ ਕਿਤੇ ਇਕੱਲਾ ਰੈਵਨਿਊ ਇਕੱਠਾ ਕਰਨ ਤੱਕ ਹੀ ਹੈ ਠੇਕਾ ਦੇ ਕੇ।
ਬਿਲਕੁਲ ਜੀ, ਬਿਲਕੁਲ, ਠੇਕਾ ਜਿਹੜਾ ਪੈਸਾ ਇਕੱਠਾ ਕਰਨ ਤੱਕ ਆ, ਉਦੋਂ ਬਾਅਦ ਕੋਈ ਜ਼ਿੰਮੇਵਾਰੀ ਨਹੀਂ ਉਹਨਾਂ ਦੀ ਵੀ ਕੋਈ ਬੰਦਾ ਕੋਈ ਹੋਰ ਅੰਦਰੋਂ ਆਇਆ, ਕੋਈ ਬਾਹਰੋਂ ਆਇਆ ਵਾ, ਕੋਈ ਕੁਛ ਨਹੀਂ ਉਹਨਾਂ ਦੀ ਜ਼ਿੰਮੇਵਾਰੀ ਜੀ।
ਸਰਕਾਰ ਨੂੰ ਕੀ ਮੰਗ ਕਰਦੇ ਤੇ ਉੱਚ ਅਧਿਕਾਰੀ?
ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਵੀ ਤੁਸੀਂ ਆਪਣੇ ਜਿਹੜੇ ਸਰਕਾਰੀ ਹਸਪੀਟਲਾਂ 'ਚ ਆਉਂਦੇ ਆ, ਜਨਤਾ ਆਉਂਦੀ ਆ, ਉਹ ਆਉਂਦੀ ਤਾਂ ਵੈਸੇ ਆਪਣਾ ਇਲਾਜ ਕਰਾਉਣ ਆ, ਤੇ ਜਦੋਂ ਇਦਾਂ ਦਾ ਕੰਮ ਹੋ ਜਾਵੇ ਮੁੜ ਕੇ ਉਹ ਦੁਖੀ ਹੋ ਕੇ ਜਾਂਦੇ, ਕੀ ਫਾਇਦਾ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਨਮਦੀਪ ਸਿੰਘ ਹੈ।
ਸਿਵਲ ਹਸਪੀਟਲ 'ਚ ਤੁਹਾਡਾ ਠੇਕਾ?
ਨਹੀਂ ਜੀ, ਮੈਂ ਸਰਵਿਸ ਕਰਦਾ ਇਸ ਸ਼ੋਅ।
ਤੇ ਠੇਕਾ ਕਿਹੜੇ ਨਾਂ ਤੇ ਚੱਲਦਾ ਪਿਆ ਵਾ?
ਠੇਕਾ ਹੈਗਾ ਜੀ ਲਖਬੀਰ ਸਿੰਘ ਦੇ ਨਾਂ ਤੇ।
ਕਿੱਥੇ ਦੇ ਹੈਗੇ ਬੰਦੇ ਉਹ?
ਇਹ ਟਾਂਡੇ ਦੇ ਨੇ ਜੀ।
ਇਹ ਠੇਕਾ ਕਿੰਨੇ ਦਾ ਹੋਇਆ ਸੀ ਟੈਂਡਰ ਜਿਹੜਾ?
ਇਹ ਹੈਗਾ ਜੀ 60 ਕੁ ਹਜ਼ਾਰ ਦਾ।
ਮਹੀਨੇ ਦਾ?
ਇਹ ਸਾਲ ਦਾ ਕਿ
ਮਹੀਨੇ ਦਾ, ਮਹੀਨੇ ਦਾ, ਮਹੀਨੇ ਦਾ ਜੀ।
ਮਹੀਨੇ ਦਾ 60,000 ਰੁਪਏ ਟੈਂਡਰ। ਪਰ ਗੱਲ ਕਰੀਏ ਤੇ ਜਿਹੜੇ ਆਏ ਦਿਨ ਚੋਰੀ ਦੇ ਵਾਰਦਾਤਾਂ ਹੁੰਦੀਆਂ ਵਾ, ਤੇ ਤੁਹਾਡੇ ਇਹ ਪਰਚੇ ਕੱਟਣ ਦਾ ਫਾਇਦਾ ਕੀ ਹੈ ਤੇ ਤੁਹਾਡੇ ਠੇਕੇ ਲੈਣ ਦਾ ਕੀ ਫਾਇਦਾ? ਉਹ ਜਿੰਨੇ ਵੀ ਪਹਿਲਾਂ ਵੀ ਚੋਰੀ ਹੋਈ, ਇਲਜ਼ਾਮ ਠੇਕੇਦਾਰਾਂ ਦੇ ਉੱਤੇ ਲੱਗਦਾ ਕਿ ਇਹ ਮੁੰਡਿਆਂ ਦੀ ਮਿਲੀ ਭੁਗਤ ਕਰਕੇ ਹੀ ਸਾਰੀ ਵਾਰਦਾਤਾਂ ਹੁੰਦੀਆਂ, ਚੋਰੀ ਹੁੰਦੀ ਵਾ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇੱਦਾਂ ਜੀ, ਜਿਹੜੇ ਮੋਟਰਸਾਈਕਲ ਚੋਰੀ ਹੋਇਆ ਨਾ ਜੀ, ਇਹ ਸਵੇਰੇ ਆਏ 5 ਵਜੇ, ਸਕੈਨਿੰਗ ਕਰਾਉਣੀ ਹੋਣੀ ਇਹਨਾਂ ਨੇ। ਸਾਡਾ ਜਿਹੜਾ ਬੰਦਾ ਜੀ ਉਹ 9 ਵਜੇ ਆਉਂਦਾ, 9 ਵਜੇ ਆ ਕੇ ਪਰਚੀ ਕੱਟਣੀ ਸ਼ੁਰੂ ਕਰਦਾ ਜੀ। ਜਿਹੜੇ ਮੋਟਰਸਾਈਕਲ ਪਹਿਲਾਂ ਆਏ ਹੁੰਦੇ 9 ਵਜੇ ਤੋਂ, ਉਹਨੂੰ ਅਸੀਂ ਪਰਚੀ ਨਹੀਂ ਦਿੱਤੀ ਹੁੰਦੀ ਜੀ।
ਨਹੀਂ, ਪਰਚੀ ਨਹੀਂ ਦਿੱਤੀ ਹੁੰਦੀ ਤਾਂ ਉਹ ਕਹਿੰਦੇ ਕਿ ਤੁਹਾਡਾ ਹੀ ਬੰਦਾ ਉਹਨੂੰ ਇਸ਼ਾਰਾ ਕਰਦਾ ਵਾ ਕਿ ਚੁੱਕ ਕੇ ਲੈ ਜਾ, ਇਹਦੀ ਪਰਚੀ ਨਹੀਂ ਹੈਗੀ।
ਉਹ ਸਾਡਾ ਬੰਦਾ ਨਹੀਂ ਹੈਗਾ ਜੀ, ਉਹ ਦਵਾਈ ਖਾਣ ਆਉਂਦਾ ਮੁੰਡਾ, ਉਹਦੀ ਗੱਲ ਕਰਦੇ ਨੇ ਜੀ, ਸਾਡਾ ਬੰਦਾ ਨਹੀਂ ਹੈਗਾ ਉਹਦੇ ਵਿੱਚ ਜੀ।
ਪਰ ਕਿਤੇ ਨਾ ਕਿਤੇ ਜੇ ਠੇਕਾ ਆਪਣਾ ਮੋਟਰ ਕਹਿੰਦੇ ਅਸੀਂ ਆਨੇ 9 ਵਜੇ ਤੇ, ਪਰ ਆਪਣਾ ਇਹਦੇ ਵਿੱਚ ਕੀ ਫਾਇਦਾ ਹੈਗਾ, ਬੈਨੀਫਿਟ ਹੈਗਾ ਕਿ ਆਪਾਂ 9 ਵਜੇ ਲੈ 5 ਵਜੇ ਤੱਕ ਰਹਿਣਾ ਇੱਦਾਂ ਰਹੂਗਾ ਤੇ
ਜੇ ਦੇਖੋ, ਜੇ ਜਨਤਾ ਦੇ ਇੱਦਾਂ ਮੋਟਰਸਾਈਕਲ ਹੀ ਆਏ ਦਿਨ ਚੋਰੀ ਹੋਣਗੇ ਤਾਂ ਸਿਵਲ ਹਸਪੀਟਲ ਦੇ ਕੰਮਕਾਰ ਦੇ ਉੱਤੇ ਤਾਂ ਕਹਿ ਲਓ ਸਵਾਲੀਆ ਨਿਸ਼ਾਨ ਤਾਂ ਬਣਦਾ ਹੀ ਹੈ ਨਾ।
ਉਹ ਨਹੀਂ ਸਰ, ਇੱਦਾਂ ਨਾ ਅਸੀਂ ਜਿਹੜੀ ਮੋਟਰਸਾਈਕਲ ਅੱਗੇ ਆਉਂਦੇ ਸੀ, ਅਸੀਂ ਉੱਥੇ ਲਵਾਉਂਦੇ ਆਪਣੇ ਕੋਲੇ। ਜਿਹੜਾ ਬੰਦਾ ਸਾਡੇ ਕੋਲ ਕਹਿੰਦਾ ਨਹੀਂ ਜੀ ਮੈਂ ਧੱਕੇ ਨਾਲ ਅੱਗੇ ਹੀ ਜਾਣਾ ਐਮਰਜੈਂਸੀ ਕੋਲੇ, ਅਸੀਂ ਉਹਦੀ ਪਰਚੀ ਕੱਟਦੇ ਹੀ ਨਹੀਂ ਜੀ ਅੰਦਰ ਆਉਣ ਵਾਲੇ ਦੀ।
ਨਹੀਂ ਦੇਖੋ, ਤੁਸੀਂ ਸਿਵਲ ਹਸਪੀਟਲ ਨੂੰ ਰੈਵਨਿਊ ਦਿੰਦੇ ਆ 60,000 ਰੁਪਇਆ, ਤੇ ਸਿਵਲ ਹਸਪੀਟਲ ਜੇ ਮਰੀਜ਼ਾਂ ਦੇ ਮੋਟਰਸਾਈਕਲ ਹੀ ਚੋਰੀ ਹੋਣ ਲੱਗ ਗਏ ਤਾਂ ਤੁਸੀਂ ਸੁਰੱਖਿਆ ਪ੍ਰਬੰਧਾਂ ਨੂੰ ਤਾਂ ਉਹਦੇ ਕੰਮਾਂ ਨੂੰ ਕਿੱਦਾਂ ਦੇਖੋਗੇ ਕਿ ਇਹ ਲੋਕ ਲੱਖ ਰੁਪਏ ਤੋਂ ਘੱਟ ਕਿਸੇ ਦਾ ਮੋਟਰਸਾਈਕਲ ਨਹੀਂ ਹੁੰਦਾ ਗਰੀਬ ਬੰਦੇ ਦਾ, ਤੇ ਇੱਥੇ ਗਰੀਬ ਬੰਦੇ ਨੇ ਆਉਣਾ ਵਾ, ਜੇ ਗਰੀਬ ਬੰਦੇ ਦੇ ਆਏ ਦਿਨ ਮੋਟਰਸਾਈਕਲ ਹੀ ਚੋਰੀ ਹੋਣਗੇ ਤਾਂ ਤੁਹਾਡਾ ਵੀ ਠੇਕਾ ਲੈਣ ਦਾ ਕੋਈ ਫਾਇਦਾ ਨਹੀਂ ਹੈਗਾ।
ਉਹ ਸਾਨੂੰ ਜਿਹੜਾ ਘਾਟਾ ਹੁੰਦਾ ਜੀ ਹੁੰਦਾ, ਪਰ ਨਹੀਂ ਸਰ, ਉਹ ਤਾਂ ਗੱਲ ਹੈਗੀ ਹੈ, ਪਰ ਅਸੀਂ ਜੀ ਜਿਹਨੂੰ ਪਰਚੀ ਨਹੀਂ ਦਿੰਦੇ, ਜਿਹੜੇ ਕਹਿੰਦੇ ਅਸੀਂ ਧੱਕੇ ਨਾਲ ਅੱਗੇ ਜਾਣਾ, ਜਿਹੜਾ ਸਾਡੇ ਕੋਲ ਲਾਉਂਦਾ ਜੀ ਸਾਡੀ ਪਾਰਕਿੰਗ 'ਚ, ਉਹਨੂੰ ਅਸੀਂ ਪਰਚੀ ਦਿੰਦੇ ਹਾਂ ਜੀ।
ਨਹੀਂ ਤਾਂ ਹੁਣ ਨਹੀਂ ਹੁਣ ਇਹ ਜਿਹੜਾ ਦੇਖੋ, ਹੁਣ ਠੇਕਾ ਤੁਹਾਡੇ ਕੋਲ ਆ, ਹੁਣ ਜ਼ਿੰਮੇਵਾਰੀ ਤਾਂ ਤੁਹਾਡੀ ਬਣਦੀ ਨਾ ਜੇ ਕਿਸੇ ਨੂੰ ਨੁਕਸਾਨ ਹੁੰਦਾ।
ਹੂੰ ਹੂੰ ਉਹ ਪਰ ਸਰ, ਜਿਹੜਾ ਹੁਣ ਪਰਚੀ ਨਹੀਂ ਲੈਂਦਾ, ਪੈਸੇ ਨਹੀਂ ਦਿੰਦਾ, ਉਹਨੂੰ ਅਸੀਂ ਧੱਕੇ ਨਾਲ ਥੋੜ੍ਹਾ ਕਰਾਂਗੇ, ਲੋਕੀ ਗਲ ਪੈਂਦੇ ਸਾਡੇ।
ਨਹੀਂ, ਪਹਿਲਾਂ ਵੀ ਜਦੋਂ ਪਰਚੀ
ਤੁਸੀਂ ਨੁਕਸਾਨ ਭਰੂਗੇ ਅਗਲੇ ਦੇ ਪਰਚੀ ਨਹੀਂ ਦਿੰਦੇ ਤਾਂ।
ਪਹਿਲੇ ਵੀ
ਠੇਕੇਦਾਰ ਭਰੂਗਾ।
ਭਾਈ ਜਦੋਂ ਪਰਚੀ ਹੋਏਗੀ ਫਿਰ ਭਾਜੀ, ਜਦੋਂ ਪਰਚੀ ਹੁੰਦੀ ਹੈ ਨਾ ਜੀ, ਜਦੋਂ ਪਰਚੀ ਹੁੰਦੀ, ਜੇ ਕੋਈ ਪਰਚੀ ਚੋਰੀ ਹੋਇਆ ਤੁਸੀਂ ਥਾਣੇ ਪਤਾ ਕਰ ਲਓ ਅਸੀਂ ਭਰਿਆ ਕਿ ਨਹੀਂ ਭਰਿਆ ਜੀ।
ਜਿਹੜਾ ਪਰਚੀ ਨਹੀਂ ਲੈਂਦਾ ਤੇ ਕੀ ਗੱਲ, ਤੁਸੀਂ ਉਹਨਾਂ ਮੋਟਰਸਾਈਕਲ ਚੋਰੀ ਕਰਾ ਦੂੰਗੇ?